ਤੇਈ ਸੌ ਦਸ ਦਸ ਰੁਪਏ ਸਾਨੂੰ ਭਰਾਏ, ਇੱਕ ਉਹਨਾਂ ਨੇ ਸਾਨੂੰ ਰਸੀਦ ਦੇਤੀ। ਸਾਨੂੰ ਕਹਿੰਦੇ ਤੁਹਾਡੇ ਬਹੱਤਰ ਘੰਟਿਆਂ ਦੇ ਵਿੱਚ ਪੈਸੇ ਆ ਜਾਣਗੇ। ਅਸੀਂ ਬਹੱਤਰ ਘੰਟਿਆਂ ਵਿੱਚ ਸੁਬਾਹ ਸਾਰਿਆਂ ਨੇ ਫੋਨ ਟਰਾਈ ਕੀਤੇ ਹੈਗੇ ਤੇ ਫੋਨ ਉਹਨਾਂ ਦੇ ਲੱਗ ਨਹੀਂ ਰਹੇ। ਜਦੋਂ ਅਸੀਂ ਆਏ ਤੇ ਉਹ ਸਭ ਕੁਝ ਚੱਕ ਕੇ ਇੱਥੋਂ ਫਰਾਰ ਹੋ ਗਏ ਸੀ।
ਸੁਲਝਾਇਆ ਤਾਂ ਉਹਨਾਂ ਨੇ ਸਾਨੂੰ ਚਾਰ ਪੰਜ ਦਿਨਾਂ 'ਚ ਹੀ ਆ, ਲੇਕਿਨ ਅੱਜ ਉਹਨਾਂ ਨੇ ਇਹ ਕਿਹਾ ਸੀਗਾ ਵੀ ਤੁਹਾਡੀ ਬਹੱਤਰ ਘੰਟਿਆਂ 'ਚ ਕੱਲ ਪੇਮੈਂਟ ਆ ਜੂਗੀ ਖਾਤੇ 'ਚ।
ਸਭ ਕੁਝ ਸਾਈਨ ਵਗੈਰਾ ਕਰਾ ਕੇ ਲੈ ਗਏ, ਸਾਰੇ ਪ੍ਰੂਫ ਦਿੱਤੇ ਹੋਏ ਆ ਉਹਨਾਂ ਨੂੰ। ਹੁਣ ਐ ਨਹੀਂ ਪਤਾ ਵੀ ਸਾਡੇ ਲੋਨ ਵੀ ਕਰਵਾ ਲਏ ਹੋਣ, ਆਪ ਕਢਵਾ ਲੈਣ, ਜਦੋਂ ਅਸੀਂ ਸਾਈਨ ਹੀ ਕਰਤੇ ਸਭ ਕਾਸੇ ਤੇ।
ਉਹਨਾਂ ਨੇ ਲਾਲਚ ਦਿੱਤਾ ਵਿਆਜ ਘੱਟ ਦਾ ਵੀ ਦੋ ਸਾਲ ਦੇ ਵਿੱਚ ਸਿਰਫ ਤੁਹਾਨੂੰ ਤੇਰਾਂ ਹਜ਼ਾਰ ਰੁਪਈਆ ਵਿਆਜ ਭਰਨਾ ਪਊਗਾ। ਮੇਰੇ ਪਿੰਡ ਦੇ ਵਿੱਚੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਆਇਆ।
ਅਸੀਂ ਕਿਹਾ ਚੱਲ ਬੜਾ ਬਰਾਤ 'ਚ ਆਪਾਂ ਮਿਲ ਕੇ ਆਈਏ। ਜਦੋਂ ਅਸੀਂ ਇੱਥੇ ਆਇਆ, ਇੱਥੇ ਸਾਰੇ ਕੁਝ ਬੋਰਡ ਵੀ ਹੈ ਹੀ ਨਹੀਂ, ਕੋਈ ਵੀ ਹੈ ਹੀ ਨਹੀਂ, ਕੁਝ ਵੀ ਹੈ ਨਹੀਂ, ਘਰ 'ਚ ਜਿੰਦਾ ਲੱਗਿਆ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ R M B television ਦੇ ਨਾਲ, ਮੈਂ ਸੁਰਿੰਦਰ ਕੁਮਾਰ। ਅਸੀਂ ਪਹੁੰਚੇ ਹਾਂ ਰਾਮਪੁਰਾ ਫੂਲ ਦੇ ਸਿਟੀ ਥਾਣਾ ਦੇ ਬਾਹਰ, ਜਿੱਥੇ ਕਿ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਦੇ ਵੱਲੋਂ ਇਹਨਾਂ ਦੇ ਅਕਾਊਂਟ ਖੋਲ੍ਹੇ ਗਏ, ਇਹਨਾਂ ਦੇ ਕੋਲੋਂ ਪੈਸੇ ਲਏ ਗਏ, ਪਰ ਪੈਸੇ ਲੈਣ ਤੋਂ ਬਾਅਦ ਰਫੂ ਚੱਕਰ ਹੋ ਗਏ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਇਹ ਮਾਮਲਾ ਕੀ ਹੈ? ਪੂਰਾ ਮਾਮਲਾ ਸਮਝਾਓ।
ਇਹ ਨਾ ਆਸਥਾ ਕੰਪਨੀ ਹੈਗੀ ਮਾਈਕਰੋ ਫਾਈਨੈਂਸ, ਤੇ ਇਹ ਸਾਡੇ ਕੋਲੇ ਵਿਜੇ ਕੁਮਾਰ ਆ ਕੋਈ, ਉਹ ਸਾਡੇ ਕੋਲੇ ਫਾਰਮ ਭਰਨ ਗਿਆ ਸੀਗਾ। ਉਸਨੇ ਸਾਡੇ ਫਾਰਮ ਭਰੇ, ਦੋ ਦਿਨ ਮੀਟਿੰਗ ਕਰੀ, ਤੀਸਰੇ ਦਿਨ ਕੋਈ ਜਸਮੀਤ ਸਿੰਘ ਆ ਜਿਹੜਾ ਮ- ਸਾਡੇ ਨਾਲ ਮੀਟਿੰਗ ਕਰਨ ਗਿਆ। ਜਿਹੜਾ ਵਿਜੇ ਕੁਮਾਰ ਆ, ਉਹਨੇ ਸਾਥੋਂ ਦੋ ਦੋ ਹਜ਼ਾਰ ਰੁਪਇਆ ਘਰੋਂ ਲਿਆ, ਕਹਿੰਦਾ ਤੁਸੀਂ ਡਿਫਾਲਟਰ ਮੈਂਬਰ ਆ। ਅਸੀਂ ਡਿਫਾਲਟਰ ਹੈ ਨਹੀਂ ਸੀ, ਲੋਨ ਜ਼ਿਆਦਾ ਸੀਗੇ, ਠੀਕ ਆ। ਤੇ ਅਸੀਂ ਉਹਨੂੰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਦਿੱਤਾ। ਸਾਨੂੰ ਕਹਿੰਦਾ ਤੁਹਾਨੂੰ ਕੱਲ੍ਹ ਨੂੰ ਉੱਥੇ ਬੁਲਾਇਆ ਜਾਊਗਾ ਰਾਮਪੁਰੇ ਤੇ ਇੱਥੇ ਗੁਰਦੁਆਰੇ ਕੋਲ ਬ੍ਰਾਂਚ ਦੇ ਵਿੱਚ। ਅਸੀਂ ਬ੍ਰਾਂਚ ਵਿੱਚ ਆਏ, ਸੱਤ ਨੰਬਰ ਗਲੀ 'ਚ ਕਲਗੀਧਰ ਗੁਰਦੁਆਰਾ ਗਾ। ਜਦੋਂ ਇੱਥੇ ਆਏ, ਉੱਥੇ ਤੇਈ ਸੌ ਦਸ ਦਸ ਰੁਪਈਏ ਸਾਨੂੰ ਭਰਾਏ, ਇੱਕ ਉਹਨਾਂ ਨੇ ਸਾਨੂੰ ਰਸੀਦ ਦੇਤੀ। ਸਾਨੂੰ ਕਹਿੰਦੇ ਤੁਹਾਡੇ ਬਹੱਤਰ ਘੰਟਿਆਂ ਦੇ ਵਿੱਚ ਪੈਸੇ ਆ ਜਾਣਗੇ। ਅਸੀਂ ਬਹੱਤਰ ਘੰਟਿਆਂ ਵਿੱਚ ਸੁਬਾਹ ਸਾਰਿਆਂ ਨੇ ਫੋਨ ਟਰਾਈ ਕੀਤੇ ਹੈਗੇ ਤੇ ਫੋਨ ਉਹਨਾਂ ਦੇ ਲੱਗ ਨਹੀਂ ਰਹੇ। ਜਦੋਂ ਅਸੀਂ ਆਏ ਤੇ ਉਹ ਸਭ ਕੁਝ ਚੱਕ ਕੇ ਇੱਥੋਂ ਫਰਾਰ ਹੋ ਗਏ ਸੀਗੇ।
ਜਦੋਂ ਉਹਨਾਂ ਨੇ ਅਕਾਊਂਟ ਖੋਲ੍ਹਿਆ ਸੀ ਤੁਹਾਡਾ, ਉਦੋਂ ਤੁਹਾਨੂੰ ਕੀ ਕੀ ਕੁਝ ਕਿਹਾ ਗਿਆ ਸੀ ਕਿ ਵੀ ਤੁਹਾਡਾ ਆਹ ਕੁਝ
ਨਹੀਂ, ਸਾਡੇ ਅਕਾਊਂਟ ਨੰਬਰ ਉਹਨਾਂ ਨੇ ਪਹਿਲਾਂ ਵਾਲੇ ਖਾਤੇ ਨੰਬਰ ਹੀ ਲਏ ਸੀ ਇਕੱਲੇ। ਉਹਨਾਂ ਨੇ ਫਾਈਲ ਕਰੀ ਸੀ, ਟਿਕਟਾਂ ਤੇ ਸਾਈਨ ਕਰਾਏ ਆ, ਸਾਡੀ ਸਾਰੀ ਫਾਈਲ ਭਰੀ ਆ ਉਹਨਾਂ ਨੇ, ਸਭ ਕੁਝ ਸਾਈਨ ਵਗੈਰਾ ਕਰਾ ਕੇ ਲੈ ਗਏ, ਸਾਰੇ ਪ੍ਰੂਫ ਦਿੱਤੇ ਹੋਏ ਆ ਉਹਨਾਂ ਨੂੰ। ਹੁਣ ਐ ਨਹੀਂ ਪਤਾ ਵੀ ਸਾਡੇ ਲੋਨ ਵੀ ਕਰਵਾ ਲਏ ਹੋਣ, ਆਪ ਕਢਵਾ ਲੈਣ, ਜਦੋਂ ਅਸੀਂ ਸਾਈਨ ਹੀ ਕਰਤੇ ਸਭ ਕਾਸੇ ਤੇ। ਸਾਨੂੰ ਕੋਈ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਵੀ ਕਿ ਸਾਡੇ ਨਾਲ ਠੱਗੀ ਠੋਰੀ ਵੱਡੀ ਮਾਰ ਕੇ।
ਕੀ ਕੀ ਡਾਕੂਮੈਂਟ ਲਏ ਗਏ ਸੀ ਉਹਨਾਂ ਦੇ ਵੱਲੋਂ ਕੋਈ?
ਪੈਨ ਕਾਰਡ, ਆਧਾਰ ਕਾਰਡ ਤੇ ਵੋਟ ਕਾਰਡ, ਬੈਂਕ ਦਾ ਖਾਤਾ ਨੰਬਰ।
ਮਤਲਬ ਇੱਕ ਪ੍ਰੋਪਰ ਅਕਾਊਂਟ ਅਕਾਊਂਟ ਖੋਲ੍ਹਿਆ ਗਿਆ ਸੀ ਉਹਨਾਂ ਦੇ ਵੱਲੋਂ?
ਹਾਂਜੀ, ਦੋ ਦੋ ਫੋਟੋਆਂ ਲਈਆਂ ਗਈਆਂ ਫੈਮਿਲੀ ਦਾ।
ਠੀਕ ਹੈ। ਉਸ ਤੋਂ ਬਾਅਦ ਪੇਮੈਂਟ ਭਰਵਾਈ ਤੁਹਾਡੇ ਕੋਲੋਂ?
ਹਾਂਜੀ, ਤੇਈ ਸੌ ਦਸ ਰੁਪਏ।
ਠੀਕ ਹੈ। ਉਸ ਤੋਂ ਬਾਅਦ ਇਹ ਕਿਹਾ ਗਿਆ ਸੀਗਾ ਕਿ ਪੇਮੈਂਟ ਤੁਹਾਨੂੰ ਦਿੱਤੀ ਜਾਵੇਗੀ, ਡਬਲ ਕਰਕੇ ਦਿੱਤੀ ਜਾਵੇਗੀ?
ਨਹੀਂ, ਡਬਲ ਨਹੀਂ, ਪਚਵੰਜਾ ਹਜ਼ਾਰ ਰੁਪਏ ਦਾ ਲੋਨ ਹੋਣਾ ਸੀ ਸਾਡਾ। ਤੇ ਉਹ ਜਿਹੜਾ ਮੁੰਡਾ ਭਰ ਕੇ ਲਿਆ ਸੀ, ਕਹਿੰਦਾ ਜਿੱਦੇ ਤੁਹਾਡੇ ਪਚਵੰਜਾ ਹਜ਼ਾਰ ਖਾਤੇ 'ਚ ਆ ਗਿਆ, ਤੁਸੀਂ ਮੈਨੂੰ ਦੋ ਦੋ ਹਜ਼ਾਰ ਰੁਪਇਆ ਹੋਰ ਦੇਣਾਗਾ, ਤੁਹਾਡੇ ਲੋਨ ਜ਼ਿਆਦਾ, ਤੁਹਾਡਾ ਮੈਂ ਲੋਨ ਪਾਸ ਕਰਤਾ।
ਪਹਿਲਾਂ ਪੇਮੈਂਟ ਤੁਸੀਂ ਕਿੰਨੀ ਦਿੱਤੀ ਸੀਗੀ?
ਦੋ ਹਜ਼ਾਰ ਰੁਪਇਆ।
ਵੀਰੇ, ਇਹਨਾਂ ਨੇ ਮਤਲਬ ਕਿ ਉਹਨਾਂ ਨੇ ਜੋ ਸਾਡੇ ਘਰ ਤਿੰਨ ਦਿਨ ਮੀਟਿੰਗ ਕੀਤੀ ਉਹਨਾਂ ਨੇ ਪੂਰੀ ਤਿੰਨ ਦਿਨ ਮੀਟਿੰਗ ਤੋਂ ਬਾਅਦ ਉਹਨਾਂ ਨੇ ਸਾਡੇ ਘਰ ਆ ਕੇ ਸਾਡੇ ਫਾਰਮ ਲਏ। ਬੀਐਮ ਸਰ ਆਏ ਜਸਵੀਰ ਸਿੰਘ, ਉਹਨਾਂ ਨੇ ਉੱਦਾਂ ਹੀ ਜਿਵੇਂ ਸਾਨੂੰ ਹੋਰ ਕੰਪਨੀਆਂ ਲੋਨ ਦਿੰਦੀਆਂ, ਉੱਦਾਂ ਹੀ ਲੋਨ ਦਿੱਤਾ ਸਾਨੂੰ ਉਹਨਾਂ ਨੇ, ਉੱਦਾਂ ਹੀ ਸਾਨੂੰ ਸਾਰਿਆਂ ਨੂੰ ਪਲਝਾਇਆ। ਹੋਰ ਵੀ ਪਿੰਡਾਂ ਦੇ ਆ ਲੋਕ ਖੜੇ ਆ, ਹੋਰ ਵੀ ਪਿੰਡਾਂ ਦੇ ਵਿੱਚ ਵਾਧੂ ਕਰਕੇ ਅੱਜ ਸਵੇਰ ਹੀ ਉਹ ਫਰਾਰ ਹੋਏ ਆ।
ਕਿੰਨੀ ਪੇਮੈਂਟ ਦਿੱਤੀ ਸੀ ਤੁਸੀਂ?
ਅਸੀਂ ਉਹਨਾਂ ਨੂੰ ਤੇਈ ਸੌ ਦਸ ਰੁਪਏ ਵੀਰੇ।
ਉਹਨਾਂ ਕੋਲੋਂ ਦੋ ਹਜ਼ਾਰ ਲਿਆ, ਤੁਹਾਡੇ ਕੋਲੋਂ ਤੇਈ।
ਨਹੀਂ, ਉਹਨਾਂ ਦੋ ਹਜ਼ਾਰ ਤੋਂ ਅਲੱਗ ਲਿਆ ਨਾ ਜਿਹੜਾ ਸਾਡਾ ਤੋਂ।
ਉਹ ਫਾਲਟਰ ਮੈਂਬਰ ਦੇ ਲਿਆ ਜੀ ਦੋ ਦੋ ਹਜ਼ਾਰ।
ਹਾਂ, ਉਹ ਡਿਫਾਲਟਰ ਤੋਂ ਲਿਆ ਜੀ। ਜਿਨ੍ਹਾਂ ਦਾ ਡਿਫਾਲਟਰ ਨਹੀਂ ਹੈਗਾ, ਉਹਨਾਂ ਤੋਂ ਤੇਈ ਸੌ ਦਸ ਰੁਪਏ ਖਰਚਾ ਭਰਾਇਆ ਸਾਰਾ ਉਹਨਾਂ ਨੇ।
ਅੱਛਾ, ਸਿੰਬਲ ਡਾਊਨ ਹੋਣ ਕਰਕੇ ਉਹਨਾਂ ਤੋਂ ਪੇਮੈਂਟ ਓਨੀ ਵੱਧ ਲਈ ਗਈ ਹੈ।
ਅਲੱਗ ਲਈ, ਹਾਂਜੀ ਹਾਂ, ਅਲੱਗ ਲਈ ਹੈ ਜੀ।
ਅਸੀਂ ਕੁਲਵਿੰਦਰ ਕੌਰ ਆ, ਮੈਂ ਪਿੰਡ ਸੇਲਵਰ ਹੈ ਸਾਡੀ, ਤੇ ਸਾਡੇ ਘਰੇ ਆਈ ਮੀਟਿੰਗ ਕਰਨ ਗਿਆ ਉਹਨਾਂ ਨੇ। ਮੀਟਿੰਗ ਕਰਨ ਸਾਨੇ ਤਿੰਨ ਦਿਨ ਮੀਟਿੰਗ ਕੀਤਾ, ਚੌਥੀ ਵਾਰੀ ਸਾਨੂੰ ਬੀਐਮ ਸਰ ਬੁਲਾਇਆ, ਉਹਨਾਂ ਨੇ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਉਹਨਾਂ ਨੇ ਬੁਲਾਇਆ ਸਾਨੂੰ, ਤੁਹਾਨੂੰ ਸਵੇਰੇ ਬੁਲਾ ਲਾਂਗੇ, ਅਸੀਂ ਫੋਨ ਕਰ ਦਾਂਗੇ। ਤੇ ਸਾਨੂੰ ਫੋਨ ਸਵੇਰੇ ਅੱਠ ਨੇ ਸ਼ਾਮ ਨੂੰ ਸਾਢੇ ਨੌ ਵਜੇ ਫੋਨ ਆਇਆ। ਜਦੋਂ ਰਾਤ ਨੂੰ ਸ਼ਾਮ ਨੂੰ ਸਾਢੇ ਨੌ ਵਜੇ ਫੋਨ ਆਇਆ, ਕਹਿੰਦੇ ਤੁਸੀਂ ਸਵੇਰੇ ਸੱਤ ਵਜੇ ਤੇ ਹੀ ਆ ਜਾਓ। ਤੇ ਜਦੋਂ ਸੱਤ ਵਜੇ ਦਾ ਅਸੀਂ ਕਿ ਸੱਤ ਵਜੇ ਅਸੀਂ ਕਿਵੇਂ ਅੱਗੇ ਕੰਮ ਧੰਦਾ ਵੀ ਕਰਨੀ ਹੈ ਘਰ 'ਚ ਤਾਂ ਨਾ, ਤੇ ਅਸੀਂ ਕਿਹਾ ਚੱਲ ਅਸੀਂ ਆ ਜਾਂਦੇ। ਫਿਰ ਅਸੀਂ ਪੌਣੇ ਨੌ ਵਜੇ ਅਸੀਂ ਉੱਥੋਂ ਘਰੋਂ ਚੱਲ ਪਏ। ਜਦੋਂ ਚੱਲ ਪਏ, ਸਾਡੀ ਸਾਈਨ ਕਰਵਾਇਆ ਇੱਥੇ, ਤੇ ਸਾਨੂੰ ਕਹਿੰਦੇ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਏ ਜਿਹੜਾ ਫਾਲਟਰ ਮੈਂਬਰ ਸਿੰਬਲ ਕੋਰਸ ਸੀ ਖਰਾਬ, ਉਹਨਾਂ ਤੋਂ ਦੋ ਦੋ ਹਜ਼ਾਰ ਰੁਪਇਆ ਲੈਤੇ ਉਹਨਾਂ ਨੇ ਲੈਤੇ ਤੇ ਤੇਈ ਸੌ ਦਸ ਰੁਪਇਆ ਕਰਕੇ ਸਾਨੂੰ ਇੱਥੇ ਭਰਵਾਇਆ ਤੇ ਸਾਨੂੰ ਇੱਕ ਰਸੀਦ ਦਿੱਤੀ ਹੈ। ਉਹ ਰਸੀਦ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਜੇ ਤੁਹਾਡੇ ਬਹੱਤਰ ਘੰਟਾ ਦੇ ਵਿੱਚ ਵਿੱਚ ਪੈਸੇ ਆਉਣਗੇ। ਜਦੋਂ ਬਹੱਤਰ ਘੰਟੇ ਦੇ ਵਿੱਚ ਵਿੱਚ ਅਸੀਂ ਫੋਨ ਨੰਬਰ ਉਹਨਾਂ ਦੇ ਡਾਈ ਕਰਕੇ ਕਾਲ ਕਰਕੇ ਦੇਖਿਆ, ਉਹਨਾਂ ਦੇ ਫੋਨ ਬੰਦ ਆਈ ਜਾਵੇ। ਉਦੋਂ ਅਸੀਂ ਉਸੇ ਟਾਈਮ ਹੀ ਅਸੀਂ ਇੱਥੇ ਆ ਗਏ। ਇੱਥੇ ਆ ਕੇ ਜਦੋਂ ਘਰੇ ਇਹਨਾਂ ਦੇ ਬਰਾਚ ਵਿੱਚ ਆਈ ਤੇ ਬਰਾਚ ਵਿੱਚ ਕੋਈ ਵੀ ਕੋਈ ਵੀ ਹੈ ਹੀ ਨਹੀਂ ਉਹਨਾਂ ਦੇ ਸਾਰੇ।
ਇਹ ਕਦੋਂ ਦੀ ਗੱਲ ਹੈ, ਕਦੋਂ ਗਏ ਸੀ ਤੁਸੀਂ?
ਅੱਜ ਦੀ ਅੱਜ ਸਵੇਰ ਦੀ ਗੱਲ ਹੈ। ਜਦੋਂ ਅਸੀਂ ਸਵੇਰੇ ਇੱਥੇ ਆ ਗਏ ਤੇ ਉੱਥੇ ਕੋਈ ਵੀ ਨਾ ਇਹਨਾਂ ਦੇ, ਜਦੋਂ ਕੋਈ ਵੀ ਨਾ ਇੱਥੇ, ਫੇਰ ਅਸੀਂ ਸਾਨੂੰ ਲੱਗ ਗਿਆ, ਅਸੀਂ ਆਂਢ ਗੁਆਂਢ ਨੂੰ ਵੀ ਪੁੱਛਿਆ, ਉਹ ਕਹਿੰਦੀ ਕਿਤੋਂ ਆਇਆ ਸੀ ਕਿ ਕੋਠੀ ਦੇ ਮਾਲਕ ਦੱਸੋ, ਜਿਨ੍ਹਾਂ ਦੇ ਕੋਠੀ ਦੇ ਘਰੇ ਬੈਠੇ ਉਹਨਾਂ ਕੋਲੇ ਤਾਂ ਕੋਈ ਸਬੂਤ ਹੋਣਗੇ ਹੀ। ਜੇ ਉਹਨਾਂ ਨੇ ਕੋਠੀ 'ਚ ਬਿਠਾਇਆ, ਉਹਨਾਂ ਕੋਲੇ ਆਧਾਰ ਕਾਰਡ ਜਾਂ ਕੋਈ ਕਾਸੇ ਵੀ ਹੋਣਗੇ ਹੀ। ਤੇ ਉਹਨਾਂ ਨੇ ਆਖਣ ਆਪਣੇ ਕੋਲੇ ਆਏ ਹੋਣ ਆਏ ਮੌਜੂਦ। ਪਹਿਲਾਂ ਅਸੀਂ ਬਹੁਤ ਵਾਰੀ ਫੋਨ ਲਾਇਆ, ਉਹਨਾਂ ਨੇ ਆਏ ਨਹੀਂ। ਜਦੋਂ ਅਸੀਂ ਥਾਣੇ ਵਿੱਚ ਆ ਗਏ, ਅਸੀਂ ਦਰਖਾਸਤ ਦਿੱਤੀ ਹੈ, ਉਦੋਂ ਬਾਅਦ ਇਹਨਾਂ ਨੇ ਬੁਲਾਇਆ, ਫਿਰ ਉਦੋਂ ਬਾਅਦ ਇਹਨਾਂ ਨੇ ਆਏ ਕੋਠੀ ਵਾਲੇ। ਤੇ ਹੁਣ ਕੋਠੀ ਵਾਲੇ ਬੋਲਦੇ ਆ, ਕਹਿੰਦੇ ਗੁਆਂਢ ਨੂੰ ਪਤਾ। ਹੁਣ ਇਹ ਤੋਂ ਬਾਅਦ ਅੱਗੇ ਨਹੀਂ ਪਤਾ ਜੇ ਕੀ ਹੋਣਗੇ, ਤਾਂ ਸਾਡੇ ਨਾਲ ਆਹ ਠੱਗੀ ਵੱਜ ਗਈ।
ਕੋਠੀ ਵਾਲਿਆਂ ਨੂੰ ਉਹਨਾਂ ਬਾਰੇ ਕੁਝ ਪਤਾ ਨਹੀਂ ਹੈ ਵੀ ਉਹ ਕਿੱਥੋਂ ਦੇ ਸੀਗੇ ਜਾਂ ਕਿੱਥੋਂ ਦੇ ਰਹਿਣ ਵਾਲੇ ਸੀ।
ਇੱਥੋਂ ਨਹੀਂ ਸੀ, ਕੋਠੀ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਸੀਗਾ। ਕੋਠੀ ਵਾਲੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਸਾਨੂੰ ਗੁਆਂਢੀ ਨੇ ਬਿਠਾਇਆ ਆਪਦੇ ਦਿਲਾਸਾ ਦੇ ਕੇ।
ਕੋਠੀ ਵਾਲੇ ਵੱਲੋਂ ਇੱਕ ਕਿਰਾਏਦਾਰ ਰੱਖਿਆ ਗਿਆ, ਪਰ ਉਹਨਾਂ ਦਾ ਕੋਈ ਡਾਕੂਮੈਂਟ ਵਗੈਰਾ ਨਹੀਂ ਲਿਆ ਗਿਆ ਵੀ ਅਸੀਂ ਕਿਰਾਏਦਾਰ ਰੱਖ ਰਹੇ ਹਾਂ।
ਹਾਂ, ਉਹੀ ਗੱਲ ਅਸੀਂ ਪੁੱਛ ਰਹੇ ਆ ਜੇ ਤੁਹਾਨੂੰ ਜਦੋਂ ਕੋਠੀ ਤੇ ਤੁਸੀਂ ਹਾਂ ਕੀਤੀ ਆ ਅਸੀਂ ਪੁਲਿਸ ਵਰਕਾ ਉਹਨਾਂ ਨੇ ਕੋਈ ਵੀ ਨਹੀਂ ਕੀਤੀ, ਨਾ ਨਾ, ਉਹਨਾਂ ਨੇ ਕੋਈ ਵੀ ਨਹੀਂ ਕੀਤੀ।
ਨਹੀਂ, ਉਹਨਾਂ ਨੇ ਨਹੀਂ
ਇਹ ਟੋਟਲ ਕਿੰਨੇ ਘਰ ਨੇ ਜਿਨ੍ਹਾਂ ਦੇ ਨਾਲ ਇਹ ਠੱਗੀ ਵੱਜੀ ਹੈ?
ਇਹ ਹੋਏਗੀ ਕਮ ਸੇ ਕਮ ਚੌਦਾਂ ਪੰਦਰਾਂ ਘਰ ਹੋਣਗੇ ਆਪਣੇ ਪਿੰਡ ਪਿੰਡ 'ਚ। ਸਾਡੇ ਗਿਆਰਾਂ ਮੈਂਬਰ ਆਏ ਸਿਲਵਾੜਾ ਪਿੰਡ ਦੀ, ਗਿਆਰਾਂ ਮੈਂਬਰ ਆਏ ਸਾਡੇ। ਹਾਂ,
ਮਤਲਬ ਇਹ ਜਦੋਂ ਠੱਗੀ ਮਾਰੀ, ਕੀ ਕਿਸੇ ਨੂੰ ਕੋਈ ਪਝੱਤਰ ਹਜ਼ਾਰ ਰੁਪਇਆ ਮਿਲਿਆ ਉਹਨਾਂ ਦੇ ਵਿੱਚੋਂ? ਕੋਈ ਵਿਸ਼ਵਾਸ ਦਵਾਇਆ ਹੋਵੇ?
ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ ਜੀ, ਕੋਈ ਪੈਸੇ ਨਹੀਂ ਦਿੱਤਾ। ਸਾਨੂੰ ਐਂ ਬੋਲਿਆ ਗਿਆ ਜੇ ਪਚਵੰਜਾ ਹਜ਼ਾਰ ਤੁਹਾਡੇ ਖਾਤੇ 'ਚ ਆਉਣਗੇ, ਉਹਦੇ ਵਿੱਚ ਤੁਸੀਂ ਤੇਈ ਸੌ ਦਸ ਰੁਪਏ ਬੀਮਾ ਖਰਚਾ ਕੱਟੋਗੇ। ਜਿਹੜਾ ਕੋ ਸਿੰਬਲ ਕੋਰਸ ਘੱਟ ਆ, ਉਹਨਾਂ ਨੂੰ ਪੈਸੇ ਪਹਿਲਾਂ ਭਰਵਾਇਆ ਉਹਨਾਂ ਨੇ, ਪਹਿਲਾਂ ਭਰਵਾਇਆ। ਸਾਨੂੰ ਟੀ ਪੁਆਇੰਟ ਤੇ ਆ ਕੇ ਪੈਸੇ ਉਹਨਾਂ ਨੇ ਫੜਿਆ।
ਨਹੀਂ, ਕੁਝ ਦਿਖਾਇਆ ਤਾਂ ਗਿਆ ਹੋਊਗਾ, ਤੁਹਾਡਾ ਵਿਸ਼ਵਾਸ ਜਿੱਤਿਆ ਕਿ ਤੁਸੀਂ ਫਾਈਨਾਂਸ ਕਰੋ।
ਨਹੀਂ, ਸਾਡੇ ਖੂਸ ਨਹੀਂ, ਸਾਡੇ
ਚੱਲਦੇ ਆ। ਪਹਿਲਾਂ ਸਾਡੇ ਲੋਨ ਸਾਡੇ ਘਰ ਸੈਂਟਰ ਖੁੱਲਿਆ ਚੱਲਦੇ ਆ, ਉਹਨਾਂ ਨੇ ਉੱਦਾਂ ਹੀ ਮੀਟਿੰਗ ਕੀਤੀ ਹੈ ਜਿਵੇਂ ਉਹ ਕਰਦੇ ਸੀਗੇ, ਉਸ ਹਿਸਾਬ ਤੇ ਅਸੀਂ ਯਕੀਨ ਕਰ ਲਿਆ ਉਹਨਾਂ ਤੇ
ਪਹਿਲਾਂ ਵੀ ਚੱਲਦੇ।
ਬਾਕੀ ਮੈਕਰੋ ਜੀ, ਹੁਣ ਮੈਕਰੋ ਆਹ ਦੂਜੀ ਹੈਗੀ ਆ ਨਾ, ਆਸਥਾ ਬੈਂਕ ਹੈਗੀ ਆ।
ਉਸ ਤੇ। ਬਾਕੀ ਆਸਥਾ ਮਾਈਕਰੋ ਫਾਈਨਾਂਸ ਹੈਗੀ ਆ ਕੰਪਨੀ, ਸਾਨੂੰ ਵੀ ਇਹ ਹੋ ਗਿਆ ਹੈਗੀ ਆ ਵੀ ਸਾਡੇ ਰਾਮਪੁਰੇ ਚ ਹੁਣ ਆ ਗਈ ਹੋਣੀ ਹੈ। ਪਹਿਲਾਂ ਸਾਡੇ ਚੱਲਦੇ ਆ ਕਈ ਰਿਸ਼ਤੇਦਾਰਾਂ ਦੇ ਮਾਈਕਰੋ ਫਾਈਨਾਂਸ ਚੋਂ ਲੋਨ, ਅਸੀਂ ਉਸ ਟਾਈਮ ਤੇ ਯਕੀਨ ਕਰ ਲਿਆ ਜੀ ਉਹਨਾਂ ਤੇ।
ਅੱਜ ਅੱਜ
ਹੋਰ ਵੀ ਪਿੰਡਾਂ ਵਾਲਿਆਂ ਨੇ ਵਾਧੂ ਕਰ ਲਿਆ।
ਹਾਂਜੀ ਬੇਬੇ, ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਅਸੀਂ ਤਾਂ ਇਹ ਮ- ਦਿੱਤੇ ਸੀਗੇ ਬਾਈ ਤੇਈ ਸੌ ਰੁਪਏ ਦਾ ਦਿੱਤਾ ਸੀ ਨਗਦ ਇਹਨਾਂ ਨੂੰ ਤੇ ਸਾ- ਅਸੀਂ ਫਿਲਟਰ ਸੀ ਨੌ ਸੀ ਫੈਕਟਰ ਕਰਕੇ ਜਿਹੜੇ ਸੀ ਗਿੱਲ ਕਲਾਂ ਵੀ ਜਿਹੜੇ ਉਹ ਸੀਗੇ ਉਹਨਾਂ ਤੋਂ ਦੋ ਦੋ ਹਜ਼ਾਰ ਲਿਆ ਵੀ ਤੁਹਾਡੇ ਆਹ ਵਾਲੇ ਚੱਲਦੇ ਆ ਤਾਂ।
ਸਾਰੇ ਮੈਂਬਰ ਕਿੰਨੇ? ਨੌ ਮੈਂਬਰ ਆ ਜੀ। ਕਿਹੜਾ ਪਿੰਡ ਹੈ? ਗਿੱਲ ਕਲਾਂ ਇਹਨਾਂ ਦਾ। ਹਾਂ, ਡਿਫਾਲਟਰਾਂ ਤੋਂ ਦੋ।
ਇਹ ਕਿੰਨਾ ਟਾਈਮ ਹੈ ਗਏ, ਕਦੋਂ ਫਾਈਨਾਂਸ ਕੀਤਾ ਸੀ
ਸਮਝ ਲਓ ਸਾਰੇ ਪਿੰਡਾਂ 'ਚ ਹੀ ਲੈ ਕੇ ਗਿਆ ਉਹਨਾਂ ਨੇ ਪੈਸੇ।
ਇਹ ਤਾਂ ਕੱਲ ਕਰਕੇ ਗਏ ਗਏ ਆ ਜੀ, ਪਰਸੋਂ ਕਰਿਆ ਹੈਗਾ ਸੁਬਾਹ ਤੇ
ਇਹਨਾਂ ਨੇ, ਕਿੰਨਾ?
ਬੁੱਧਵਾਰ ਦੀ ਗੱਲ
ਬੁੱਧਵਾਰ ਦੀ ਗੱਲ ਆ ਇਹ।
ਅੱਛਾ, ਪਰਸੋਂ ਕਰਿਆ ਤੇ ਪਰਸੋਂ ਹੀ ਦੋ ਹਜ਼ਾਰ ਰੁਪਏ ਲਿਆ ਤੇ ਅੱਜ ਫ- ਭੱਜ ਵੀ ਗਏ ਇੱਥੋਂ।
ਨਾ ਤੇਈ ਤੇਈ ਸੌ ਰੁਪਇਆ ਲਿਆ ਜੀ।
ਆਇਆ ਨੂੰ ਤਾਂ ਮੀਟਿੰਗ ਕਰਦਿਆਂ ਤਾਂ ਉਹਨਾਂ ਨੂੰ ਚਾਰ ਪੰਜ ਦਿਨ ਹੀ ਹੋ ਗਏ ਸਰ, ਭਜਾਇਆ ਤਾਂ ਉਹਨਾਂ ਨੇ ਸਾਨੂੰ ਚਾਰ ਪੰਜ ਦਿਨਾਂ 'ਚ ਹੀ ਆ, ਲੇਕਿਨ ਅੱਜ ਉਹਨਾਂ ਨੇ ਇਹ ਕਿਹਾ ਸੀਗਾ ਵੀ ਤੁਹਾਡੀ ਬਹੱਤਰ ਘੰਟਿਆਂ 'ਚ ਕੱਲ ਪੇਮੈਂਟ ਆ ਜੂਗੀ ਖਾਤੇ 'ਚ, ਠੀਕ ਆ।
ਜਦੋਂ ਪਹਿਲਾਂ ਮੀਟਿੰਗ ਕਰੀ ਆ ਪੈਸੇ ਉਹਦੇ ਲਏ ਆ।
ਅੱਜ ਪੇਮੈਂਟ ਆਉਣੀ ਸੀਗੀ ਜੀ।
ਅੱਜ ਆਉਣੀ ਸੀ ਜੀ,
ਅੱਜ ਕੱਲ ਆਉਣੀ ਸੀ ਕੁਛ ਦੀ, ਕਿਸੇ ਦੀ ਅੱਜ ਆਉਣੀ ਸੀ। ਅੱਜ ਜਦੋਂ ਸਵੇਰੇ ਆ ਕੇ ਅਸੀਂ ਦੇਖਿਆ ਤੇ ਇੱਥੇ ਜਦੋਂ ਫੋਨ ਹੀ
ਉੱਥੇ ਕੁਛ ਵੀ ਨਹੀਂ ਸੀ,
ਨਾ ਬੋਰਡ
ਸੁੱਚ ਆਫ ਹੋ ਗਏ
ਫਰਾਰੀ ਹੋ ਗਏ।
ਪੱਟੇ ਗਿਆ, ਸਾਰਾ ਕੁਝ ਪੱਟੇ ਗਿਆ ਉਹਨਾਂ ਦੇ।
ਸਰਾਂ ਦੇ, ਸਰਾਂ ਦੇ ਫੋਨ ਸੁੱਚ ਆਫ ਹੋ ਗਏ, ਅਸੀਂ ਤਾਂ ਆਏ ਆ ਇੱਥੇ ਕੋਠੀ ਦੇ ਵਿੱਚ ਵੀ ਬ੍ਰਾਂਚ ਕਿੱਧਰ ਗਈ ਵੀ ਕੀ ਆ, ਤਾਂ ਪਤਾ ਲੱਗਿਆ ਸਾਨੂੰ।
ਜਦੋਂ ਫਰਾਰ ਹੋ ਗਏ ਉਹ ਤਾਂ ਆਏ ਆ ਜੀ ਅਸੀਂ।
ਸਾਡੇ ਪਿੰਡ ਦੇ ਵਿੱਚ।
ਕੋਈ ਲੋਕਲ ਬੰਦਾ ਵਿੱਚ ਹੈਗਾ ਸੀ ਪਿੰਡ
ਸਾਨੂੰ ਲਾਲਚ ਦਿੱਤਾ ਸੀ।
ਲੋਕਲ ਬੰਦਾ ਦਾ ਤਾਂ ਨਹੀਂ ਪਤਾ ਸੀਗਾ ਜੀ, ਨਾ ਸੀ ਨਾਮ ਜ਼ਰੂਰ ਪਤਾ।
ਦਾ ਜਾਂ ਸ਼ਹਿਰ ਦਾ ਇੱਥੋਂ?
ਨਹੀਂ ਨਹੀਂ, ਸਿੱਧੇ ਨਹੀਂ ਮਿਲਿਆ ਸਾਨੂੰ। ਪੁੱਛ ਪੁੱਛ ਕੇ ਪਿੰਡਾਂ 'ਚ ਪੁੱਛ ਪੁੱਛ ਕੇ, ਸਾਡੇ ਘਰੇ ਸੈਂਟਰ ਖੁੱਲਿਆ ਹੋਇਆ ਜੀ, ਸਾਡੇ ਘਰੇ ਸਾਰੇ ਇੱਕ ਸੈਂਟਰ ਹੀ ਖੁੱਲਿਆ ਹੋਇਆ ਤੇ ਇਸ ਪਿੰਡ ਪਿੰਡ 'ਚ ਪੁੱਛ ਰਿਹਾ ਉਹਨਾਂ ਨੇ। ਪਿੰਡ 'ਚ ਫਿਰ ਦੱਸਦਾ ਜੇ ਉਹਨਾਂ ਨੇ ਲੋਨ ਕਰਵਾਉਂਦੇ ਉਹਨਾਂ ਕੋਲੇ ਜਾ ਵੜੋ। ਫਿਰ ਆ ਕੇ ਸਾਡੇ ਬਾਹਰ 'ਚ ਮੇਰਾ ਨਾਂ ਲੈਤੀ ਉਹਨਾਂ, ਕੁਲਵਿੰਦਰ ਆਂਟੀ ਤੁਸੀਂ ਹੈ? ਬੋਲਾ ਜੀ ਹਾਂ ਜੀ। ਭਲੇ ਐਂ ਕਰਕੇ ਅਸੀਂ ਲੋਨ ਕਰਵਾਉਂਦੇ ਹਾਂ ਤੇ ਐਂ ਕਰਕੇ ਅਸੀਂ ਲੋਨ ਕਰਦੇ ਸੀਗੇ ਉਹਨਾਂ ਨੂੰ। ਫਿਰ ਅਸੀਂ ਬਿਠਾਇਆ, ਚਾਹ ਪਾਣੀ ਪਿਆਇਆ ਉਹਨਾਂ ਨੂੰ, ਪਾਣੀ ਤਾਂ ਨਹੀਂ ਜਿਵੇਂ ਆਪਾਂ ਪੁੱਛਦੀ ਉਵੇਂ ਪੁੱਛ ਪੁੱਛ ਕੇ ਜਦੋਂ ਮੈਂ- ਉਹਨਾਂ ਨੇ ਕਹਿੰਦੇ ਐਂ ਕਰਕੇ ਆਂਟੀ ਮੈਂਬਰਾਂ ਨੂੰ ਐਂ ਲੋਨ ਕਰਨੀ ਹੈ, ਪਚਵੰਜਾ ਹਜ਼ਾਰ ਦੀ ਲੋਨ ਕਰਨੀ ਹੈ ਤੇ ਤੁਸੀਂ ਐਂ ਕਰਕੇ ਜੇ ਸਾਨੂੰ ਮੈਂਬਰ ਜੋੜ ਦਿਓ ਤੇ ਜਿਹੜਾ ਫਲਟਰ ਮੈਂਬਰ ਹੋਣਗੇ ਸਿੰਬਲ ਕੋਰਸ ਉਹਨਾਂ ਦੀ ਵੀ ਲੋਨ ਕਰਦੀ ਆ ਅਸੀਂ ਤੇ।
ਮਤਲਬ ਉਹਨਾਂ ਦੇ ਵੱਲੋਂ ਪਹਿਲਾਂ ਫੀਲਡ ਵਰਕ ਕੀਤਾ ਗਿਆ, ਤੁਹਾਡਾ ਵਿਸ਼ਵਾਸ ਜਿੱਤਿਆ ਗਿਆ, ਉਸ ਤੋਂ ਬਾਅਦ ਇਹ ਪੇਮੈਂਟ ਦਾ ਮਸਲਾ।
ਹਾਂ, ਵਿਸ਼ਵਾਸ ਜਿੱਤਿਆ। ਫਿਰ ਅਸੀਂ ਕਿਹਾ ਤੁਹਾਡਾ ਡਾਕੂਮੈਂਟ ਕੀ ਲੈਣੀ ਹੈ? Aadhaar card, vote card, PAN card, bank copy, ਇਹ ਸਾਰੇ ਕੁਛ। ਮੀਟਿੰਗ ਤਿੰਨ ਮੀਟਿੰਗਾਂ ਕੀਤੀਆਂ। ਮੇਰੇ ਕੋਲੇ ਰੋਜ਼ ਆਉਂਦੇ ਸੀ, ਕਹਿੰਦੀ ਮੈਂਬਰ ਬੁਲਾ ਲਓ, ਮੈਂਬਰ ਬੁਲਾਉਂਦੇ ਨਹੀਂ। ਮੁੜ ਕੇ ਇੱਕ ਦਿਨ ਬੀਐਮ ਸਰ ਆਪ ਅਫਸਰ ਜਿਹੜਾ ਵੱਡਾ ਹੁੰਦੀ ਹੈ ਉਹ ਗਿਆ। ਦੂਜੀ ਵਾਰ ਸਾਨੂੰ ਬੁਲਾਇਆ, ਸਾਰੇ ਮੈਂਬਰ ਨੂੰ ਨਾਲ ਆਇਆ, ਬੰਦੇ ਵੀ ਨਾਲ ਆਏ ਸਾਡੇ ਸਾਰੇ। ਆ ਕੇ ਫਿਰ ਸਾਨੂੰ ਨੂੰ ਯਕੀਨ ਦਿਲਾਇਆ। ਫਾਰਮ ਆਹ ਰਸੀਦ ਦਿੱਤੀ ਹੈ ਸਾਨੂੰ, ਆਹ ਦਿੱਤੀ ਹੈ ਦੇਖੋ,
ਇੱਕ ਵਿਆਜ ਘੱਟ ਕਰਨ ਤੇ
ਆ ਦਿੱਤੀ ਹੈ, ਆ ਰਸੀਦ ਦਿੱਤੀ ਹੈ,
ਹਾਂ,
ਆ ਤਾਂ ਦੂਜੀ ਆ,
ਇੱਕ ਨਾ ਬਾਈ ਜੀ, ਵਿਆਜ ਘੱਟ ਹੋਣ ਕਰਕੇ
ਇਹ ਨਹੀਂ
ਆਹ ਰੀਜਨਲ ਰਸੀਦ ਆ ਜੀ ਸਾਡੇ ਕੋਲ।
ਆ ਸੇ ਆ ਦਿੱਤੀ ਹੈ।
ਆ ਦਿਓ ਸਾਡੀ ਵੀ ਰਸੀਦ
ਇਹਨਾਂ ਨੂੰ ਨਾ ਉਹਨਾਂ ਨੇ ਲਾਲਚ ਦਿੱਤਾ ਵਿਆਜ ਘੱਟ ਦਾ, ਵੀ ਦੋ ਸਾਲ ਦੇ ਵਿੱਚ ਸਿਰਫ ਤੁਹਾਨੂੰ ਤੇਰਾਂ ਹਜ਼ਾਰ ਰੁਪਈਆ ਵਿਆਜ ਭਰਨਾ ਪਊਗਾ। ਮੇਰੇ ਪਿੰਡ ਦੇ ਵਿੱਚੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਆਇਆ ਗਿਆਰਾਂ ਮੈਂਬਰਾਂ ਦੇ ਉੱਤੋਂ, ਕਿਉਂਕਿ ਇਹਨਾਂ ਨੂੰ ਵਿਸ਼ਵਾਸ 'ਚ ਲਿਆ ਗਿਆ ਵੀ ਤੁਹਾਡੇ ਤੋਂ ਇੱਕ ਤਾਂ ਦੋ ਸਾਲ ਦਾ ਪਚਵੰਜਾ ਹਜ਼ਾਰ ਦਾ ਵੀ ਤੇਰਾਂ ਹਜ਼ਾਰ ਰੁਪਈਆ ਹੀ ਵਿਆਜ ਦਾ ਹੋਊਗਾ।
ਹੂੰ
ਬਹੁਤ ਜ਼ਿਆਦਾ ਬਾਕੀ ਕੌਨਫੀਡੈਂਸ 'ਚ ਲਿਆ ਤੁਹਾਨੂੰ ਜੀ, ਮੰਨ ਕੇ ਇਹਦੀ ਕਿਸ਼ਤ ਘੱਟ ਹੋਊਗੀ। ਉਹ ਤੋਂ ਬਾਅਦ 'ਚ ਜਾ ਕੇ ਪੂਰੇ ਕੌਨਫੀਡੈਂਸ 'ਚ ਲੈ ਕੇ ਫਿਰ ਇਹਨਾਂ ਨਾਲ ਠੱਗੀ ਮਾਰੀ ਹੈ।
ਠੀਕ ਹੈ। ਇਹ ਮਤਲਬ ਸਾਰਿਆਂ ਦਾ ਅਕਾਊਂਟ ਇਕੱਠਾ ਖੋਲਿਆ ਸੀ ਜੇ ਵੱਖੋ ਵੱਖ ਇੱਕ ਇੱਕ ਜਣੇ ਕੋਲ
ਨਹੀਂ ਨਹੀਂ ਨਹੀਂ, ਵੱਖਰਾ
ਅੱਡੋ ਅੱਡੀ ਪਿੰਡਾਂ 'ਚ ਖੁੱਲਿਆ ਜੀ, ਅੱਡੋ ਅੱਡੀ ਪਿੰਡਾਂ 'ਚ ਖੁੱਲਿਆ।
ਜਾ ਕੇ?
ਜਿਵੇਂ ਸਾਡਾ ਪਿੰਡ ਸੇਲਵਰ ਆਏ, ਢੁਆੜੀ ਆਏ, ਫੁੱਲੇ ਆਰੇ ਆਏ, ਕੋਈ ਮਰਾਜੋ ਆਏ।
ਹਾਂਜੀ, ਤੁਹਾਨੂੰ ਇਕੱਠਿਆਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ ਸੀ
ਸਾਨੂੰ ਆਹ ਰਸੀਦ
ਨਹੀਂ
ਜਾਂ ਘਰੋਂ ਘਰ
ਦਿੱਤੀ ਆ ਜੀ।
ਨਹੀਂ, ਇੱਕ ਜਗ੍ਹਾ ਨਹੀਂ,
ਜਾ ਕੇ?
ਨਹੀਂ ਨਹੀਂ, ਘਰੋਂ ਘਰੀ ਜਾ ਕੇ ਜੀ।
ਅੱਡੋ ਅੱਡੀ ਅੱਡੋ ਅੱਡੀ ਮੀਟਿੰਗ ਬਣਾ। ਜਿਵੇਂ ਸਾਡੇ ਸੇਲਵਾੜਾ ਪਿੰਡ ਆਏ, ਸਾਡੇ ਆਪ ਗਿਆਰਾਂ ਮੈਂਬਰ ਦੀ ਇੱਕ ਥਾਂ ਤੇ ਮੀਟਿੰਗ ਕੀਤੀ ਆ
ਇਕੱਠੇ ਹੋਏ ਉੱਥੇ ਬ੍ਰਾਂਚ
ਹਾਂਜੀ,
ਤੇ ਸਾਨੂੰ ਬੁੱਧਵਾਰ ਨੂੰ ਹੀ ਸੱਦਿਆ।
ਕਿੰਨੇ ਪੈਸੇ ਸੀ ਤੁਹਾਡੇ? ਕਿੰਨੇ ਪੈਸੇ ਸੀ ਤੁਹਾਡੇ ਕੋਲੋਂ?
ਤੇਈ ਸੌ ਦਸ ਰੁਪਏ ਜੀ।
ਤੇਈ ਦਸ ਲਏ ਗਏ ਨੇ।
ਹਾਂਜੀ।
ਠੀਕ ਹੈ, ਤੁਹਾਡਾ ਵੀ ਆਹੀ ਮਸਲਾ ਜੀ?
ਮੇਨ ਕਾਰਨ ਕੀ ਹੋਇਆ,
ਹਾਂਜੀ ਹਾਂਜੀ, ਹਜ਼ਾਰ ਰੁਪਇਆ ਅਲੱਗ ਲਿੱਤਾ।
ਮੇਨ ਕਾਰਨ ਤਾਂ ਵੀਰੇ ਅੱਜ ਸਾਨੂੰ ਪੈਸੇ ਪਾਉਣੇ ਸੀ ਤਾਂ ਆਏ ਹਾਂ ਅਸੀਂ ਸਾਰੇ ਇਕੱਠੇ ਹੋ ਕੇ, ਤਾਂ ਤੇ ਊਂ ਅਸੀਂ ਅਲੱਗ-ਅਲੱਗ ਪਿੰਡਾਂ ਦੇ।
ਅੱਜ ਨਾ ਪੈਸੇ ਪਾਉਣੇ ਸੀਗੇ।
ਮਤਲਬ ਅੱਜ ਤੁਹਾਨੂੰ ਪੈਸਿਆਂ ਲਈ ਬੁਲਾਇਆ ਸੀ ਉਹਨਾਂ ਨੇ, ਪਰ ਉੱਥੇ
ਨਹੀਂ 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 ਨਹੀਂ,
ਪੈਸੇ ਤਾਂ ਅਕਾਊਂਟਾਂ 'ਚ ਜਾਣੇ ਸੀ।
ਆਇਆ ਨਹੀਂ ਜੀ।
ਅੱਜ ਪੈਸੇ ਪੈਣੇ
ਸਾਡੇ ਅੰਦਰ
ਅੱਜ ਤਾਂ ਅਸੀਂ ਖੁਦ ਹੀ
ਸੀਗੇ।
ਰਫੂ ਚੱਕਰ ਹੋ ਗਏ ਸੀ ਸੁਬਾਹ।
ਆਏ ਆ ਵੀ ਫੋਨ ਕਿਉਂ ਸੁੱਚ ਆਫ ਹੋ ਗਏ ਉਹਨਾਂ ਦੇ, ਤਾਂ
ਠੀਕ ਹੈ, ਤੁਸੀਂ ਮਤਲਬ
ਫੋਨ ਬੰਦ ਕਰ ਲਏ ਤਾਂ ਆਏ ਹਾਂ ਅਸੀਂ ਵੀ ਕੀ ਗੱਲ ਹੋ ਗਈ, ਫੋਨ ਬੰਦ ਕਿਉਂ ਕਰ ਲਏ ਸਾਥੋਂ ਪੈਸੇ ਭਰਾ ਕੇ।
ਖੁਦ ਆਏ ਆ ਅਸੀਂ ਬ੍ਰਾਂਚ ਬੰਦ ਕਰ ਤੋਂ ਹਲੇ ਹਾਂਜੀ, ਅਸੀਂ
ਤੁਸੀਂ ਉਹਨਾਂ ਨੂੰ ਮਿਲਣ ਆਏ ਸੀ ਇਸ ਵਾਸਤੇ ਵੀ ਅੱਜ ਪੇਮੈਂਟ ਕਿਉਂ ਨਹੀਂ
ਜੇ
ਗੱਲਬਾਤ ਹੀ ਕਰਨਾ।
ਪਈ?
ਹਾਂ,
ਪੈਸੇ ਕਾਹਤੋਂ ਨਹੀਂ ਆਇਆ ਖਾਤੇ 'ਚ ਵਿੱਚ, ਜੇ ਪੈਸੇ ਕਾਸ ਤੋਂ ਨਹੀਂ ਆਇਆ?
ਜੇ ਆਏ ਤਾਂ
ਜਦੋਂ ਸਾਡੇ ਫੋਨ ਬੰਦ ਦੇਖ ਲਿਆ, ਅਸੀਂ ਕਿਹਾ ਚੱਲ ਬੜਾ ਬਰਾਤ 'ਚ ਆਪਾਂ ਮਿਲ ਕੇ ਆਈਏ। ਜਦੋਂ ਅਸੀਂ ਇੱਥੇ ਆਇਆ, ਇੱਥੇ ਸਾਰੇ ਕੁਛ ਬੋਰਡ ਵੀ ਹੈ ਹੀ ਨਹੀਂ, ਕੋਈ ਵੀ ਹੈ ਹੀ ਨਹੀਂ, ਕੁਝ ਵੀ ਹੈ ਨਹੀਂ, ਘਰ 'ਚ ਜਿੰਦਾ ਲੱਗਿਆ ਹੋਇਆ।
ਠੀਕ ਹੈ, ਜਿੰਨਾ ਘਰੇ ਰਹਿੰਦੇ ਸੀ ਕਿ ਤੁਹਾਡੇ ਉਹਨਾਂ ਨਾਲ ਗੱਲਬਾਤ ਹੋਈ ਹੈ ਕੋਈ ਇਹਦੇ ਬਾਰੇ?
ਆ ਉਹਨਾਂ ਦੀ ਬਾਈਕ ਸੀਗੀ, ਆ ਬਾਈਕ ਦੀ ਉਹਨਾਂ ਦੀ ਕਾਪੀ ਹੈ ਸਾਡੇ ਕੋਲੇ।
ਜਿਨ੍ਹਾਂ ਦੇ ਉਹ ਆਏ ਹੋਏ ਆ ਜੀ ਅੰਦਰ ਆ, ਬੈਠੇ ਹੋਏ ਆ ਥਾਣੇ 'ਚ, ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂਗਾ, ਗਵਾਂਢੀਆਂ ਨੇ ਭਾਏ ਸੀ ਸਾਡੇ ਕੋਲ, ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਉਹਨਾਂ ਬਾਰੇ,
ਹਾਂਜੀ, ਆ ਬਾਈਕ ਦੀ ਕਾਪੀ ਆ ਉਹਨਾਂ ਦੇ,
ਉਹਨਾਂ ਕੋਲ ਕੋਈ ਪ੍ਰੂਫ ਨਹੀਂ ਇਸ ਬਾਰੇ?
ਨਾ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ।
ਬੈਠੇ ਹੋਏ ਆ ਥਾਣੇ 'ਚ।
ਅੰਦਰ ਬੈਠੇ ਹੋਏ ਆ ਥਾਣੇ 'ਚ,
ਪੁਲਿਸ ਪ੍ਰਸ਼ਾਸਨ ਇਹਦੇ ਬਾਰੇ ਕੀ ਕਹਿੰਦਾ ਜੀ?
ਹਜੇ ਕਰ ਰਹੇ ਆ, ਐਸਐਚਓ ਹੁਣ ਆਏ ਆ,
ਉਹ ਸਹਿਯੋਗ ਕਰ ਰਿਹਾ
ਪੁਲਿਸ
ਕਾਰਵਾਈ ਕਰ ਰਹੇ।
ਪੁਲਿਸ ਪ੍ਰਸ਼ਾਸਨ ਸਹਿਯੋਗ ਕਰ ਰਿਹਾ ਗਾ, ਉਹ ਇਨਵੈਸਟੀਗੇਸ਼ਨ ਕਰ ਰਹੇ ਹੈਗੇ।
ਪ੍ਰਸ਼ਾਸਨ ਸਹਿਯੋਗ ਦਿੰਦਾ?
ਉਹ ਤੋਂ ਬਾਅਦ ਚ ਜੋ ਵੀ ਸਿੱਟਾ ਨਿਕਲਦਾ ਗਾ, ਉਹ ਕਹਿੰਦੇ ਅਸੀਂ ਤੁਹਾਨੂੰ ਦੱਸਾਂਗੇ, ਕਿਉਂਕਿ ਉਹਨਾਂ ਨੇ ਉਹ ਬੁਲਵਾ ਲਏ ਆ, ਕੋਠੀ ਵਾਲੇ ਵੀ ਬੁਲਾ ਲਏ ਆ, ਇਨਵੈਸਟੀਗੇਸ਼ਨ ਵੀ ਅਸੀਂ ਨੰਬਰ ਵੀ ਦੇਤੇ ਹੈਗੇ ਉਹਨਾਂ ਨੂੰ।
ਠੀਕ।
ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਡਾ ਸਹਿਯੋਗ ਕਰਾਂਗੇ, ਕਿਉਂਕਿ ਇਹ ਸਾਰੇ ਜਿੰਨੇ ਵੀ ਪਰਿਵਾਰ ਨੇਗੇ, ਕੋਈ ਜ਼ਿਆਦਾ ਪੈਸੇ ਵਾਲੇ ਨਹੀਂ ਗੇ, ਕੋਈ ਝੋਨਾ ਲਾਉਣ ਵਾਲਾ, ਕੋਈ ਆਪਦੀ ਰੇਹੜੀ ਰੱਪਾ ਲਾਉਣ ਵਾਲਾ, ਕੋਈ ਦੇਖ ਲਓ ਸਾਰੇ ਨੋਰਮਲ ਘਰਾਂ ਦੀਆਂ ਜਨਾਨੀਆਂ ਨੇ।
ਹੂੰ
ਸਿਰਫ ਇਹਨਾਂ ਨੂੰ ਕੀ ਸੀਗਾ ਵੀ ਕੋਈ ਰੁਜ਼ਗਾਰ ਤੋਰ ਲਾਂਗੇ। ਰੁਜ਼ਗਾਰ ਦੇ ਲਾਲਚ ਦੇ ਵਿੱਚ ਆ ਕੇ ਵੀ ਇੰਟਰਸਟ ਘੱਟ ਹੈਗਾ, ਵੀ ਕੋਈ ਨਾ ਕੋਈ ਆਪਦਾ ਕਾਰੋਬਾਰ ਤੋਰ ਕੇ ਕੋਈ ਆਪਦਾ ਪਾਲਣ ਪੋਸ਼ਣ ਬੱਚਿਆਂ ਦਾ ਕਰ ਲਾਂਗੇ, ਕਿਸੇ ਨੇ ਫੀਸ ਭਰਨੀ ਹੈ, ਕਿਸੇ ਨੇ ਕੋਈ ਡੰਗਰ ਲੈਣਾ ਸੀਗਾ, ਠੀਕ ਹੈ ਨਾ।
ਹੂੰ
ਉਹ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਸੋਚਿਆ ਵੀ ਆਪਦਾ ਕੁਛ ਹਰ ਇੱਕ ਬੰਦੇ ਨੇ ਕੁਛ ਨਾ ਕੁਛ ਸੋਚ ਕੇ ਪੈਸਾ ਲੈਣਾ ਚਾਹਿਆ ਸੀਗਾ, ਪਰ ਉਹ ਠੱਗੀ ਮਾਰ ਕੇ ਰਫੂ ਚੱਕਰ ਹੋ ਗਏ। ਹੁਣ ਸਾਰੇ ਵੀ ਬੰਦੇ ਇਹਨਾਂ ਨੇ ਕੀ ਸੀਗਾ ਵੀ ਅੱਜ ਪੈਸੇ ਪਾਉਣੇ ਸੀਗੇ, ਪੈਸੇ ਪਾਉਣੇ ਸੀ, ਇਹਨਾਂ ਨੇ ਫੋਨ ਲਾ ਕੇ ਪੁੱਛਿਆ ਵੀ ਹਜੇ ਆਏ ਕਿਉਂ ਨਹੀਂ ਗੇ। ਉਹ ਤੋਂ ਬਾਅਦ ਜਦੋਂ ਦੇਖਿਆ ਵੀ ਇਹਨਾਂ ਤਾਂ ਬੰਦ ਹੈਗੇ। ਕੁਛ ਦੋਸਤ ਮਿੱਤਰ ਆਏ, ਉਹਨਾਂ ਨੇ ਦੇਖਿਆ, ਆਪਦਾ ਬੋਰਡ ਪੱਟ ਕੇ ਲੈ ਗਏ। ਉਹ ਕੋਠੀ ਬੰਦ ਸੀਗੀ। ਕੋਠੀ ਵਾਲੇ ਆ ਜਿਹੜੇ ਮੰਨ ਲਓ ਵੀ ਜਿਨ੍ਹਾਂ ਦੀ ਕੋਠੀ ਆ, ਉਹ ਤਸੱਲੀ ਬਖਸ਼ ਕੋਈ ਵਿਸ਼ਵਾ- ਸਾਨੂੰ ਜਵਾਬ ਨਹੀਂ ਦੇ ਰਹੇ। ਜਿਹੜੀ ਔਰਤ ਹੈਗੀ ਜਿਹਨੂੰ ਉਹ ਕਹਿ ਰਿਹਾ ਵੀ ਇਹਨਾਂ ਦੀ ਥਰੂ ਸਾਡੇ ਕੋਲ ਆਈ ਸੀਗੀ, ਉਹ ਕਹਿੰਦੀ ਵੀ ਮੇਰੇ ਤਾਂ ਪਹਿਚਾਣਦੇ ਨਹੀਂ ਸੀਗੇ। ਮੇਨ ਕਾਰਨ ਇਹ ਆ ਵੀ ਤਫਤੀਸ਼ ਤੋਂ ਬਾਅਦ ਸਾਨੂੰ ਕੁਛ ਪਤਾ ਲੱਗੂਗਾ ਕੀ ਹੋਇਆ ਕੀ ਨਹੀਂ ਹੋਇਆ, ਪਰ ਇਹ ਸਾਰੇ ਲੋਕ ਲੁੱਟੇ ਗਏ ਨੇਗੇ। ਪ੍ਰਸ਼ਾਸਨ ਨੇ ਥੋੜ੍ਹਾ ਸਹਿਯੋਗ ਕਰੇ ਸਾਡੇ ਨਾਲ, ਸਾਡਾ ਜੋ ਵੀ ਹੱਕ ਬਣਦਾ ਸਾਨੂੰ ਦਵਾਇਆ ਜਾਵੇ।
ਭੈਣੇ, ਜਦੋਂ ਤੁਹਾਡੇ ਅਕਾਊਂਟ ਖੋਲੇ ਸੀ ਕਿ ਉਹਨਾਂ ਦੇ ਵੱਲੋਂ ਕੋਈ ਕੰਪਨੀ ਦਾ ਕਾਰਡ ਦਿੱਤਾ ਗਿਆ ਸੀ ਜਾਂ ਕੋਈ ਤੁਹਾਨੂੰ ਕੰਪਨੀ ਦਾ ਪ੍ਰੂਫ?
ਕੁਝ ਵੀ ਨਹੀਂ ਦਿੱਤਾ ਗਿਆ।
ਉਹ ਕਹਿੰਦੇ ਸੀ ਜਦੋਂ ਕਿਸ਼ਤ ਲੈਣ ਆਵਾਂਗੇ ਤੁਹਾਨੂੰ ਉਦੋਂ ਕਾਰਡ ਦੇਵਾਂਗੇ।
ਕੁਝ ਵੀ ਨਹੀਂ। ਅਸੀਂ ਕਹਿੰਦੇ ਵੀ ਜਦੋਂ ਪੈਸੇ ਆ ਗਏ ਉਦੋਂ ਤੁਹਾਡੇ, ਉਦੋਂ ਬਾਅਦ ਤੁਹਾਡੇ ਘਰ ਜਾਵਾਂਗੇ, ਕਾਰਡ ਦੇ ਕੇ ਆਵਾਂਗੇ, ਸਾਰੇ ਗੱਲਬਾਤ ਉਦੋਂ ਬਾਈ ਕੇ ਕਰਕੇ ਆਵਾਂਗੇ ਤੁਹਾਡੇ ਨਾਲ।
ਮਤਲਬ ਕੋਈ ਪ੍ਰੂਫ ਨਹੀਂ ਦਿਖਾਇਆ ਗਿਆ ਵੀ ਕਿਹੜੀ ਕੰਪਨੀ ਹੈ,
ਨਾ ਨਾ,
ਕੰਪਨੀ ਦਾ ਤਾਂ ਪਤਾ ਜੀ,
ਕਿੱਥੋਂ ਅਸੀਂ, ਨਾਮ ਕੀ ਹੈ?
ਕੰਪਨੀ ਦਾ ਮਾਈਕਰੋ ਫਾਈਨਾਂਸ ਆਸਥਾ ਕੰਪਨੀ, ਆਸਥਾ ਕੰਪਨੀ।
ਮੈਕਰੋ ਕੰਪਨੀ ਆ, ਮੈਕਰੋ ਆਸਥਾ ਮੈਕਰੋ ਕੰਪਨੀ ਹੈਗੀ। ਹਾਂ, ਆਹ ਵੇਖੋ ਬ੍ਰਾਂਚ ਆਹ ਜਿਹੜਾ ਬੋਰਡ ਲਾਇਆ ਸੀ ਉਹਨਾਂ ਨੇ। ਹਾਂ, ਆਸਥਾ ਕੰਪਨੀ ਦਾ ਤਾਂ ਦੱਸਿਆ ਉਹਨਾਂ ਨੇ ਵੀ, ਹੁਣ ਕੰਪਨੀ ਨੂੰ ਵੀ ਬਦਨਾਮ ਕੀਤਾ ਉਹਨਾਂ ਨੇ। ਉਹਨਾਂ ਤੇ ਤਾਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਨਾ, ਤੇ ਵਿਸ਼ਵਾਸ ਉੱਠ ਜੂ ਸਾਡਾ ਤਾਂ। ਹੁਣ ਸਾਡਾ ਹੋਰ ਕੰਪਨੀਆਂ ਤਾਂ ਬਹੁਤ ਤੋਂ ਲੋਨ ਚੱਲ ਰਹੇ ਹੈਗੇ, ਹੁਣ ਥਾਣੇ ਦੇ ਕੋਲ ਹੀ ਕੰਪਨੀ ਆ, ਸਾਡਾ ਇੱਥੋਂ ਲੋਨ ਚੱਲੀ ਜਾਂਦਾ ਗਾ। ਵਿਸ਼ਵਾਸ ਤਾਂ ਚੱਕਿਆ ਹੀ ਜਾਊਗਾ ਨਾ। ਅਸੀਂ ਇਸੇ ਵਿਸ਼ਵਾਸ 'ਚ ਹੀ ਆ ਗਏ ਵੀ ਲੋਨ ਕਰਦੇ ਹੀ ਹੋਣਗੇ, ਜਦੋਂ ਸਾਰਾ ਕੁਝ ਉਵੇਂ ਸਾਤੋਂ ਮੰਗੇ, ਪ੍ਰੂਫ ਮੰਗੇ, ਉਵੇਂ ਮੀਟਿੰਗ ਕੀਤੀ, ਦੋ ਘੰਟੇ ਬਿਠਾ ਕੇ ਸਾਨੂੰ ਪੂਰਾ ਧਜਾ ਕੇ ਠੱਗੀ ਮਾਰੀ ਉਹਨਾਂ ਨੇ ਸਾਡੇ ਨਾਲ।
ਤੁਸੀਂ ਮੰਗ ਕੀ ਕਰਦੇ ਹੋ ਜੀ ਕਿ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ?
ਹਾਂ, ਸਾਡੀ ਮੰਗ ਜਿਹੜੇ ਵੀ ਨਾਰਮਲ ਘਰ ਦੀ ਆ, ਸਮਝ ਲਾ ਅਹ ਦਿਹਾੜੀ ਦੱਪਾ ਕਰਕੇ ਪੈਸੇ ਭਰੀ, ਸਾਡੀ ਪੈਸੇ ਵਾਪਸ ਆਣੀ ਚਾਹੀਦੀ ਹੈ।
Police station city Rampura Phul S I Buta Singh ਸਾਡੇ ਨਾਲ ਨੇ। ਜਨਾਬ, ਜੋ ਤੁਹਾਡੇ ਕੋਲ ਆਸਥਾ ਫਾਈਨੈਂਸ ਕੰਪਨੀ ਦਾ ਮਾਮਲਾ ਆਇਆ, ਉਹਦੇ ਬਾਰੇ ਕੀ ਮਾਮਲਾ ਹੈ ਜੀ?
ਸਾਡੇ ਕੋਲ ਨਾ ਪਿੰਡ ਫੂਲੇ ਵਾਲਾ, ਸੇਲਵਰਾ ਅਤੇ ਮਾੜੀ ਦੇ ਕੁਛ ਲੇਡੀਜ਼ ਆਈਆਂ, ਜਿਨ੍ਹਾਂ ਨੇ ਆਪਣੀਆਂ ਤਿੰਨ ਐਪਲੀਕੇਸ਼ਨਾਂ ਵੱਖ-ਵੱਖ ਪਿੰਡਾਂ ਦੀਆਂ ਦਿੱਤੀਆਂ ਵੀ ਜਿਹੜਾ ਆਸਥਾ ਮਾਈਕਰੋ ਫਾਈਨਾਂਸ ਵਾਲਿਆਂ ਨੇ ਉਹਨਾਂ ਤੋਂ ਪੱਚੀ ਪੱਚੀ ਸੌ ਰੁਪਇਆ ਪਿੰਡੋਂ ਲੈ ਕੇ ਆਏ ਸੀ ਅਤੇ ਕੁਛ ਪੈਸੇ ਇਹਨਾਂ ਨੇ ਇੱਥੋਂ ਭਰੇ ਆ ਅਤੇ ਇਹਨਾਂ ਨੂੰ ਪਚਵੰਜਾ ਪਚਵੰਜਾ ਹਜ਼ਾਰ ਲੋਨ ਕਰਨਾ ਸੀ, ਪਰ ਇਹਨਾਂ ਨੂੰ ਅੱਜ ਪਤਾ ਲੱਗਾ ਵੀ ਉਹ ਇੱਥੇ ਜਿਹੜੀ ਕੋਠੀ 'ਚ ਉਹਨਾਂ ਨੇ ਦਫ਼ਤਰ ਬਣਾਇਆ ਸੀ, ਉਹ ਉੱਥੇ ਹੈ ਨਹੀਂ ਗੇ। ਅਸੀਂ ਜਿਹਦੀ ਦੀ ਪੜਤਾਲ ਕਰਕੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਜਿਹੜੇ ਕਿਰਾਏ ਤੇ ਜਿਨ੍ਹਾਂ ਘਰੇ ਰਹਿੰਦੇ ਸੀ, ਉਹਨਾਂ ਦਾ ਕੀ ਕਹਿਣਾ ਹੈ ਜੀ?
ਉਹ ਉਹਨਾਂ ਨੂੰ ਵੀ ਬੁਲਾ ਰਹੇ ਹਾਂ, ਬੁਲਾ ਕੇ ਪੜਤਾਲ ਕਰਾਂਗੇ ਵੀ ਤੁਸੀਂ ਕੋਈ ਇਹਨਾਂ ਦਾ ਪ੍ਰੂਫ ਲਿਆ ਜਾਂ ਹੋਰ, ਉਹਦੇ ਆਧਾਰ 'ਤੇ ਉਹਨਾਂ ਨੂੰ ਆਪਾਂ ਪੜਤਾਲ ਉਹਨਾਂ ਦੇ ਪ੍ਰੂਫ ਪਤਾ ਤੋਂ ਪਤਾ ਲੱਗ ਜੂ ਕਿੱਥੋਂ ਦੇ ਰਹਿਣ ਵਾਲੇ ਨੇ।